ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਅੱਜ ਫਤਿਹਗੜ੍ਹ ਸਾਹਿਬ ਦੇ ਖੇਡ ਸਟੇਡੀਅਮ ਦੇ ਵਿੱਚ ਨਵੇਂ ਚੁਣੇ ਗਏ 2456 ਪੰਚਾਂ ਨੂੰ ਸਹੁੰ ਚੁਕਾਈ ਹੈ ਤੇ ਇਸ ਮੌਕੇ ਉਹਨਾਂ ਨਿਰਪੱਖ ਤੇ ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕਰਵਾਉਣ ਦੇ ਲਈ ਪੰਜਾਬ ਵਾਸੀਆਂ ਨੂੰ ਵਧਾਈ ਦਿੱਤੀ ਅਤੇ ਜਾਣਕਾਰੀ ਦਿੱਤੀ ਕਿ ਇਸ ਵਾਰ ਪਹਿਲੀ ਵਾਰ ਵੇਖਣ 'ਚ ਆਇਆ ਹੈ ਕਿ ਵੱਡੀ ਗਿਣਤੀ ਦੇ ਵਿੱਚ 2500 ਤੋਂ 3000 ਦੇ ਦਰਮਿਆਨ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ ਤੇ ਪੰਜਾਬ ਸਰਕਾਰ ਵੱਲੋਂ ਇਹਨਾਂ ਪੰਚਾਇਤਾਂ ਨੂੰ 5 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਦਿੱਤੀ ਜਾਵੇਗੀ, ਜੋ ਪਿੰਡਾਂ ਦੇ ਵਿਕਾਸ ਕੰਮਾਂ ਦੇ ਲਈ ਵਰਤੀ ਜਾਏਗੀ।
ਅੱਜ ਅਸੀਂ ਸ਼ਹੀਦਾਂ ਦੀ ਮਹਾਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਅੱਜ ਉਰੇ ਜਿਹੜਾ ਸੀ ਜ਼ਿਲ੍ਹਾਵਾਰ ਜੋ ਸਹੁੰ ਚੁੱਕ ਸਮਾਗਮ ਸੀ ਪੰਚਾਂ ਦਾ, ਉਹ ਅੱਜ ਪ੍ਰੋਗਰਾਮ ਸੀ ਜਿਹੜਾ ਆਪਣਾ ਗੌਰਮੈਂਟ ਦੇ ਸਰਕਾਰੀ ਪੱਧਰ ਦੇ ਉੱਤੇ, ਜਿਹਦੇ ਵਿੱਚ ਅੱਜ ਸਾਡੇ ਮਾਣਯੋਗ ਚੁਣੇ ਗਏ ਪੰਚਾਂ ਨੂੰ ਅੱਜ ਸਹੁੰ ਚੁਕਾਈ ਗਈ ਹੈ। ਔਰ ਜਿੱਥੇ ਅੱਜ ਮੈਂ ਉੱਥੇ ਉਹਨਾਂ ਨੂੰ ਸਹੁੰ ਚੁਕਵਾਈ ਹੈ, ਉੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਬੜੀ ਆਸ ਤੇ ਉਮੀਦ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਿੰਡਾਂ ਦੀ ਨੁਹਾਰ ਬਦਲਣ ਦੇ ਵਿੱਚ ਉਹ ਆਪਣੀ ਅਹਿਮ ਭੂਮਿਕਾ ਨਿਭਾਉਣਗੇ।
ਤੇ ਕੱਲ੍ਹ ਨੂੰ VOTING ਹੋਣ ਜਾ ਰਹੀ ਹੈ ਪੰਜਾਬ ਦੇ ਜਿਹੜੇ ਜਿਮਨੀ ਚੋਣਾਂ ਦੀ, ਤੇ ਕਿੱਦਾਂ ਦੇ ਨਤੀਜੇ ਰਹਿਣ ਦੀ ਉਮੀਦ ਹੈ?
ਦੇਖੋ, ਅੱਜ ਦਾ ਇਹ ਜਿਹੜਾ ਸਮਾਗਮ ਹੈ, ਇਹ ਸਮਾਗਮ ਜਿਹੜਾ ਸੀ ਆਪਾਂ ਉਹਦੇ ਰਿਲੇਟਡ ਹੀ ਰਹੀਏ ਤਾਂ ਜ਼ਿਆਦਾ।
ਸੋ ਸਾਹਿਬ, ਕਿੰਨੇ ਕੁ ਸਰਬਸੰਮਤੀਆਂ ਹੋਈਆਂ ਜੀ, ਉਹਦੇ ਬਾਰੇ ਦੱਸ ਦਿਓ ਜੀ।
ਲਗਭਗ ਪੂਰੇ ਪੰਜਾਬ ਦੇ ਅੰਦਰ ਇਸ ਵਾਰ ਜਿਹੜੀਆਂ ਹੈ 2,500 ਤੋਂ 3,000 ਦੇ ਵਿੱਚ ਵਿੱਚ ਸਰਬਸੰਮਤੀਆਂ ਹੋਈਆਂ, ਜਿਹੜੀਆਂ ਕਿ ਅੱਜ ਤੱਕ ਦਾ ਆਪਣਾ ਸਭ ਤੋਂ ਵੱਡਾ ਇਤਿਹਾਸਕ ਰਿਕਾਰਡ ਹੈ। ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋ ਕੇ ਇਸ ਪ੍ਰਤੀਕਿਰਿਆ ਦੇ ਵਿੱਚ ਆਇਆ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸਰਬਸੰਮਤੀਆਂ ਜਿਹੜੀਆਂ ਇਸ ਵਾਰ।
ਤੇ ਸੋ ਸਾਹਿਬ, ਪੰਚਾਇਤੀ ਚੋਣਾਂ ਦੌਰਾਨ
ਤੇ ਕਿੰਨੇ ਕੁ ਟਾਈਮ ਤੱਕ ਇਹਨਾਂ ਨੂੰ ਜਿਹੜੀ ਰਾਸ਼ੀ ਆ ਪੰਜਾਬ ਸਰਕਾਰ ਵੱਲੋਂ ਦੇ ਦਿੱਤੀ ਜਾਊਗੀ ਜਿਹੜੀ ਸਰਬਸੰਮਤੀ ਦੀ 5 ਲੱਖ ਰੁਪਏ?
5 ਲੱਖ।
ਹਾਂਜੀ, ਜਿਵੇਂ ਜਿਵੇਂ ਸਾਡੇ ਕੋਲ, ਦੇਖੋ ਗੱਲ ਇਹ ਹੈ, ਹਰ ਜਿਹੜੀ ਚੀਜ਼ ਹੈ, ਹਰ ਚੀਜ਼ ਦਾ ਇੱਕ ਸਮਾਂ ਹੈ ਜਿਹੜਾ ਉਹ ਮਤਲਬ ਸਮਾਂਬੱਧ ਤਰੀਕੇ ਨਾਲ ਚੱਲਦੀ ਹੈ। ਜਿਵੇਂ ਜਿਵੇਂ ਸਾਡੇ ਕੋਲ ਪਿੱਛੋਂ ਫੰਡਿੰਗ ਦੀ ਅਰੇਂਜਮੈਂਟ ਹੁੰਦੀ ਜਾਊਗੀ, ਅਸੀਂ ਪਿੰਡਾਂ ਦੇ ਲਈ ਪੈਸਿਆਂ ਦੀ ਡਿਸਬਰਸਮੈਂਟ ਕਰਦੇ ਜਾਵਾਂਗੇ।
ਇਸ ਮੌਕੇ ਪੰਚਾਇਤ ਮੰਤਰੀ ਨੇ ਪੰਚਾਇਤਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਪਿੰਡਾਂ ਦੇ ਸਰਬਪੱਖੀ ਵਿਕਾਸ ਦੇ ਲਈ ਉਹ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਣ ਤੇ ਪਿੰਡਾਂ ਨੂੰ ਵਿਕਾਸ ਦੀਆਂ ਲੀਹਾਂ ਤੇ ਲਿਆਉਣ ਦੇ ਵਿੱਚ ਨਗਰ ਨਿਵਾਸੀਆਂ ਦਾ ਵੀ ਪੂਰਾ ਸਹਿਯੋਗ ਲੈਣ। Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।